ਦਬਕੇ ਦੇਖੋ ਕਿਸ ਤਰ੍ਹਾਂ ਮਾਰ ਰਿਹਾ ਕਹਿੰਦਾ ਅਰੋੜਾ ਕੋ ਚੋਲੋਗੇ ਤभी ਕੰਮ ਹੋਣਗੇ ਨਹੀਂ ਤਾਂ ਕੋਈ ਕੰਮ ਨਹੀਂ ਹੋਣਾ ہمارا ਐਮਐਲਏ ਹੋਗਾ ਤभी ਕੰਮ ਹੋਣਗੇ ਨਹੀਂ ਤਾਂ ਕੋਈ ਕੰਮ ਲੋਕ ਕਹ ਲੋ ਦਬਕੇ ਪੁਲਿਸ ਦੇ ਥਰੂ ਮਾਰ ਰੇ ਸਾਡੇ ਬੰਦੇ ਚੱਕ ਰੇ ਪੁਲਿਸ ਦੀਆਂ ਡਿਊਟੀਆਂ ਲਗਾ ਦਿਆ ਕਿ ਪੁਲਿਸ ਪੈਸੇ ਬੰਦੇ ਦੀ ਕਰ ਕਰ ਜਾ ਕੇ ਇਅਰ ਮਾਰ ਕਰ ਲਿਆ ਇਹ ਫਰਾਨਾ ਸਿਪਾਹੀ ਬਣੇਗਾ ਇਹ ਫਰਾਨਾ ਸਿਪਾਹੀ ਬਣੇਗਾ ਮੈਂ ਪੁਲਿਸ ਕਰਮਚਾਰੀਆਂ ਨੂੰ ਕਹਿਣਾ ਚਾਹੁੰਦਾ ਕਿਸੇ ਤਰ੍ਹਾਂ ਦਾ ਪੰਗਾ ਨਾ ਲਿਓ ਸਾਡੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਸਿਵਲ ਬਾਰਦੀ ਦੇ ਪੈਸੇ ਬੰਨਣਾ ਹਨ ਤੁਸੀਂ ਐਲਸੀਡੀਆਂ ਬੰਨ ਰਹੇ ਹੋ ਤੁਸੀਂ ਕਿਹੜੇ ਹੁੰਦੇ ਹੋ ਉਹ ਪਾਣੀ ਸਾਫ਼ ਕਰਨੇ ਵਾਲੇ ਆਰਓ ਬੰਨ ਰਹੇ ਹੋ ਫਿਲਟਰ ਬੰਨ ਰਹੇ ਹੋ ਭਾਈ ਐਸੀ ਘੇਰ ਕੇ ਬਿਠਾ ਲੈਣੇ ਜਿਹੜਾ ਵੀ ਸਿਵਲ ਵਰਦੀ ਚ ਪੁਲਿਸ ਵਾਲਾ ਸਾਨੂੰ ਟੱਕਰ ਗਿਆ ਜੇ ਵਰਦੀ ਵਿੱਚ ਵੀ ਪੈਸੇ ਆਣਾ ਟੱਕਰ ਗਿਆ ਕਿਸੇ ਚੀਜ਼ ਆਲਾ ਐਸੀ ਫੜ ਕੇ ਪਿਠਾ ਰੇਣਾ ਇਹ ਚੱਕਰ ਵਿੱਚ ਨਾ ਪਾਓ ਪਹਿਲੇ ਹੀ ਤੁਹਾਡੇ ਨਾਲੇ ਕਈ ਬੰਦੇ ਸਸਪੈਂਡ ਕਰਤੇ ਚਾਰੀ ਨਾ ਪਰ ਪੈਂਦੀ ਆ ਸਸਪੈਂਡ ਪੁਲਿਸ ਵਾਲਿਆਂ ਨੂੰ ਕਰਦੇ ਬਲੀ ਦਾ ਪੱਕਣਾ ਉਹਨੂੰ ਬਣਾ ਦੇ ਇਸ ਕਰਕੇ ਪੁਲਿਸ ਵਾਲੇ ਨਾ ਇਸ ਤਰ੍ਹਾਂ ਦੀ ਹਰਕਤ ਕਰਿਓ ਕਰਮਚਾਰੀ ਇਸ ਤਰ੍ਹਾਂ ਦੀ ਇਹਨਾਂ ਦੀਆਂ ਗੱਲਾਂ ਚ ਨਾ ਆਣ ਇਹਨਾਂ ਦਾ ਦਿਨ ਮੇ ਦਿਨ ਦਾ ਰਾਜ ਰਹਿ ਗਿਆ ਇਹਦੇ ਵਿੱਚ ਹੁਣਾਂ ਅੱਗੇ ਨੂੰ ਕੁਝ ਨਹੀਂ ਤੇ ਆਹ ਜਿਹੜਾ ਕੇਜਰੀਵਾਲ ਦੱਬ ਕੇ ਮਾਰ ਰਿਹਾ ਮੈਂ ਇਹਨੂੰ ਪੁੱਛਣਾ ਤੂੰ ਕਹਿਣਾ ਕਹੀ ਕੇਜਰੀਵਾਲ ਸਾਹਿਬ ਤੁਸੀਂ ਕਹਿੰਦੇ ਹੋ ਕਿ ਜੀ ਐਸੀ ਕੰਮ ਨਹੀਂ ਹੋਣ ਦੇਣੇ ਜੇ ਕੋਈ ਦੂਸਰਾ ਐਮਐਲਏ ਬਣ ਗਿਆ ਤੇਰੇ ਯਾਰ ਸੱਤ ਬਣਾਏ ਸੀ ਇੱਥੇ ਲੁਧਿਆਣੇ ਦੇ ਵਿੱਚ ਰਹਿਣਾ ਕਿਹੜੇ ਕੰਮ ਕਰਾਤੇ ਤੁਸੀਂ ਕੋਈ ਗਣਾਓਗੇ ਕਿ ਲੁਧਿਆਣੇ ਦੇ ਵਿੱਚ ਸੀਵਰੇਜ ਸਾਫ਼ ਕਰਾਉਣ ਦੇ अलावा ਰੋੜੇ ਨੇ ਵੀ ਕੋਈ ਕੰਮ ਕੀਤਾ ਕਿਹੜਾ ਕੰਮ ਕੀਤਾ ਤੁਸੀਂ ਰੋੜੇ ਨੂੰ 11 ਕਰੋੜ 87 ਲੱਖ ਦੀ ਗ੍ਰਾਂਟ ਪਿਛਲੇ 3.5 ਸਾਲ 3 ਸਾਲ ਚ ਮਿਲੀ ਹੈ ਲੇਕਿਨ ਉਹਨੇ ਸਿਰਫ 4 ਕਰੋੜ ਖਰਚੀ ਹੈ ਇੱਥੇ 4 ਕਰੋੜ ਦਾ ਲੈਪਸ ਹੀ ਹੋ ਗਿਆ 7 ਕਰੋੜ ਹੀ ਖਰਚਿਆ ਐ ਜਿਹੇ ਨਕਬੇ ਮੱਦੇ ਤੇ ਕੀ ਕਰਾਣਾ ਤੁਸੀਂ ਫਿਰ ਕੇਜਰੀਵਾਲ ਕਹਿੰਦਾ ਅਸੀਂ ਕੰਮ ਨਹੀਂ ਹੋਣ ਦੇਣੇ ਉਹ ਭਾਈ ਗੋਗੀ ਤਾਂ ਇਸ ਕਰਕੇ ਮਰ ਗਿਆ ਕਿ ਜੀ ਉਹਨੇ ਨਹੀਂ ਪੱਥਰ ਲਾਇਆ ਸੀ ਤੇ ਤੁਸੀਂ ਉਹਦਾ ਕੋਈ ਕੰਮ ਨਹੀਂ ਕੀਤਾ ਇਸੇ ਕਰਕੇ ਮਰਿਆ ਨਾ ਕਿ ਤੁਸੀਂ ਉਹਨੂੰ ਦਬ ਕੇ ਮਾਰਦੇ ਸੀ ਤੁਸੀਂ ਉਹਨੂੰ ਖਰਾਬ ਕਰਦੇ ਸੀ ਉਹ ਸੁਇਸਾਈਡ ਕਰ ਗਿਆ ਤੁਸੀਂ ਉਹਦੇ ਕੰਮ ਨਹੀਂ ਸੀ ਕਰਦੇ ਕੋਈ ਹੋਰ ਜਿੰਨੇ ਐਮ.ਐਲ.ਏ ਇੱਥੇ ਕਿਹੜੇ ਨੇ ਤੁਸੀਂ ਕੰਮ ਕਰਦੇ ਲੁਧਿਆਣੇ ਨੂੰ ਅੱਜ ਇੱਕ ਐਸਾ ਤਗੜਾ ਜਰਨੈਲ ਚਾਹੀਦਾ ਜਿਹੜਾ ਮੂਹਰੇ ਖੜ ਕੇ ਤੁਹਾਡਾ ਮੁਕਾਬਲਾ ਕਰ ਸਕੇ ਜਿਹੜੀ ਤੁਸੀਂ ਧੱਕੇਸ਼ਾਹੀ ਕਰਦੇ ਹੋ ਜਿਹੜੇ ਲੋਕਾਂ ਦੀ ਪੈਰਵਾਈ ਕਰ ਸਕੇ ਇਸ ਕਰਕੇ ਮੈਂ ਲੁਧਿਆਣੇ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਓ ਸਾਰੇ ਜਣੇ ਖੜੇ ਹੋ ਇਕੱਠੇ ਹੋ ਕੇ ਏਕਤਾ ਕਰੋ ਭਾਜੀਪੀ ਵਾਲਿਆਂ ਨੂੰ ਵੀ ਅਕਾਲੀ ਦਲ ਵਾਲਿਆਂ ਨੂੰ ਵੀ ਆ ਜਨਤਾ ਦਲ ਵਾਲੇ ਬੈਠੇ ਆ ਰਾਮੂ ਵਾਲੀਆ ਜੀ ਕੱਲ ਨੂੰ ਆ ਰਹੇ ਆ ਜਿੰਨੇ ਆਪੋਜੀਸ਼ਨ ਹੈ ਇਹ ਆ ਰਹੇ ਜਿਹੜੇ ਬਾਹਰੋਂ ਆ ਕੇ ਕਾਲੇ ਅੰਗਰੇਜ਼ ਰਾਜ ਕਰਨ ਲੱਗੇ ਵੇ ਸਾਡੇ ਇਹਨਾਂ ਨੂੰ ਭਜਾਈ ਆ ਆਪਾਂ ਇਕੱਠੇ ਹੋ ਕੋਈ ਇਹ ਜੇ ਕੇਜਰੀਵਾਲ ਰਾਜ ਸਭਾ ਚਲੇ ਗਿਆ ਭਾਜੀਪੀ ਵਾਲਿਆਂ ਨੂੰ ਵੀ ਖਰਾਬ ਕਰੂਗਾ ਇਸ ਕਰਕੇ ਇਕੱਠੇ ਹੋ ਦੀ ਲੋੜ ਹੈ ਇਕਤਾ ਕਰਨ ਦੀ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਇਹ ਲੜਾਈ ਪੰਜਾਬ ਦੀ ਹੈ ਆਸ਼ੂ ਅਰੋੜੇ ਦੀ ਨਹੀਂ ਹੈ ਆਸ਼ੂ ਪੰਜਾਬ ਦੀ ਲੜਾਈ ਲੜ ਰਿਹਾ ਹੈ ਆਓ ਸਾਰੇ ਜਣੇ ਇਕੱਠੇ ਹੋਈਏ